ਸੁਣੇ ਜੇ ਸੁਣਾਵਾਂ ਜੱਟਾ ਦਿਲ ਵਾਲਾ ਹਾਲ ਵੇ, ਆਪਣੀ ਲੱਗੀ ਨੂੰ ਸੱਚੀ ਹੋ ਗਏ 3 ਸਾਲ ਵੇ। ਸੁਣੇ ਜੇ ਸੁਣਾਵਾਂ ਜੱਟਾ ਦਿਲ ਵਾਲਾ ਹਾਲ ਵੇ, ਆਪਣੀ ਲੱਗੀ ਨੂੰ ਸੱਚੀ ਹੋ ਗਏ 3 ਸਾਲ ਵੇ। ਬਹੁਤੀ ਨੀ ਡਿਮਾਂਡ ਇੱਕ ਛੋਟੀ ਜੀ ਕੇ ਜਿਉਂਦੇ ਜੀ ਘੁਮਾ ਦੇ ਆਗਰਾ। ਇੱਕ ਘੈਂਟ ਜਿਹਾ ਸਰਾਰਾ ਸੰਗਰੂਰ ਵਾਲਿਆ ਤੇ ਦੂਜਾ ਪੈਰਾਂ ਨੂੰ ਕਰਾ ਦੇ ਝਾਂਜਰਾਂ। ਕਈ ਵਾਰੀ ਨਾ ਕਿਸੇ ਕੋਲੇ ਸਭ ਕੁਝ ਹੁੰਦਾ, ਕੋਈ ਨਾ ਕੋਈ ਚੀਜ਼ ਦੀ ਘਾਟ ਹੁੰਦੀ ਹੈ ਨਾ।
ਹੂੰ
ਹਾਂਜੀ, ਆਪਾਂ ਨੂੰ ਵੀ ਚਲੋ ਜਿਵੇਂ ਉਹ ਕਹਿ ਲਈਏ ਵੀ ਸਿੰਗਿੰਗ ਦਾ ਜਾਂ ਲਿਖਣ ਦਾ ਗੋਡ ਗਿਫਟ ਹੀ ਮਿਲਿਆ ਹੈ ਨਾ ਜੀ, ਅਤੇ ਕੋਈ ਨਾ ਕੋਈ ਚੀਜ਼ ਚਲੋ ਰੱਬ।
ਹੂੰ ਆਪਾਂ ਕਹਿੰਦੇ ਇਹ ਮੰਨ ਸਕਦੇ ਹਾਂ ਵੀ ਪਰਮਾਤਮਾ ਨੇ ਇੱਕ ਚੀਜ਼ ਲੈਤੀ ਹੈ ਤੇ ਦੋ ਦਿੱਤੀਆਂ ਨੇ,
ਹਾਂਜੀ ਹਾਂਜੀ ਹਾਂ, ਇਹ ਚੀਜ਼ ਹੋ ਸਕਦੀ। 21 ਸੀ ਤਰੀਕ ਉਦੋਂ ਸਨ ਵੀ 21 ਸੀ, ਜਦੋਂ ਮੈਸੇਜ ਚੰਨਾ ਵੇ ਤੇਰਾ ਆਇਆ ਸੀ। ਸੰਗ ਦੀ ਜਹੀ ਨੇ ਮੈਂ ਵੀ ਕੀਤਾ ਰਿਪਲਾਈ, ਤੁਸੀਂ ਹਾਲ ਮੈਨੂੰ ਦਿਲ ਦਾ ਸੁਣਾਇਆ ਸੀ। ਮੈਂ ਸੀ ਰੈਜੀਡੈਂਸ ਮੋਗਾ, ਤੁਹਾਡਾ ਜ਼ਿਲ੍ਹਾ ਸੰਗਰੂਰ ਸੀ, ਪਸੰਦ ਉਹਦੀ ਆਇਆ ਜੱਟੀ ਨੂੰ। ਵੇ ਮੈਂ ਸੁਬ੍ਹਾ ਸ਼ਾਮ ਇੰਸਟਾ ਦਾ ਕਰਾਂ ਧੰਨਵਾਦ, ਜਿਹਨੇ ਤੇਰੇ ਨਾਮ ਲਾਇਆ ਜੱਟੀ ਨੂੰ। ਇਹ ਚੀਜ਼ ਮੰਨ ਸਕਦੇ।
ਹੈਨਾ? ਤੁਹਾਨੂੰ ਕਿਸੇ ਚੀਜ਼ ਦਾ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਇਸ ਚੀਜ਼ ਦੇ ਵਿੱਚ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਪਿਆਰੇ ਦਰਸ਼ਕੋ, ਦੇਖੋ ਤੁਸੀਂ ਜਿੰਦਾ ਦਿਲ ਆਦਮੀ ਇਹਨਾਂ ਨੂੰ ਕਹਿੰਦੇ ਨੇ ਵੀ ਅਸੀਂ ਸਭ ਕੁਝ ਹੁੰਦੇ ਹੋਏ ਵੀ ਅਸੀਂ ਪਰਮਾਤਮਾ ਨੂੰ ਜਾਂ ਆਪਾਂ ਕਹਿ ਲਈਏ ਵਾਹਿਗੁਰੂ ਅੱਲਾ ਨੂੰ ਕਿਸੇ ਨੂੰ ਵੀ ਕੋਸਦੇ ਰਹਿੰਦੇ ਹਾਂ ਵੀ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ। ਇਹ ਬਾਈ ਦੀ ਤੁਸੀਂ ਵਰਡਿੰਗ ਸੁਣੀ ਸੁਣੀ ਹੋਈ ਆ।
ਸੋਚਦੇ ਸੀ ਆਈਲੈਟਸ ਕਰੇ ਤੂੰ ਸ਼ੌਂਕ ਨਾਲ ਨੀ, ਕਰ ਗਈ ਪਲਾਂ ਚ ਮਿੱਤਰਾਂ ਦਾ ਬੁਰਾ ਹਾਲ ਨੀ। ਹਾਂ, ਸੋਚਦੇ ਸੀ ਆਈਲੈਟਸ ਕਰੇ ਤੂੰ ਸ਼ੌਂਕ ਨਾਲ ਨੀ, ਕਰ ਗਈ ਪਲਾਂ ਚ ਮਿੱਤਰਾਂ ਦਾ ਬੁਰਾ ਹਾਲ ਨੀ। ਤੇਰੀ ਮਿਲੀ ਸੀ ਨਿਊਜ਼ ਰਾਤੀ ਇੰਸਟਾ ਤੋਂ, ਜਿਉਂਦੇ ਜੀ ਯਾਰਾਂ ਨੂੰ ਰੋਲਤਾ। ਤੇਰਾ 11:45 ਚੜਿਆ ਜਹਾਜ਼ ਦਿੱਲੀਓਂ, ਮੈਂ 12 ਵਜਦੇ ਨੂੰ ਬੋਧਕਾ ਦਾ ਡੱਟ ਖੋਲਤਾ ਨੀ। ਤੇਰਾ 11:45 ਚੜਿਆ ਜਹਾਜ਼ ਦਿੱਲੀਓਂ, ਮੈਂ 12 ਵਜਦੇ ਨੂੰ ਬੋਧਕਾ ਦਾ ਡੱਟ ਖੋਲਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਧਾਲੀਵਾਲ, ਤੁਸੀਂ ਦੇਖ ਰਹੇ ਹੋ ਜੀ ਬਾਲੀਵੁੱਡ ਨੌ ਪੰਜਾਬੀ। ਦੋਸਤੋ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਵੱਖ-ਵੱਖ ਕਲਾਕਾਰਾਂ ਗੀਤਕਾਰਾਂ ਨੂੰ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਤੇ ਅੱਜ ਵੀ ਸਾਡੇ ਨਾਲ ਬਹੁਤ ਹੀ ਆਪਾਂ ਕਹਿ ਲਈਏ ਵੀ ਸੰਘਰਸ਼ੀ, ਜਿਨ੍ਹਾਂ ਨੇ ਜ਼ਿੰਦਗੀ ਦੇ ਨਾਲ ਸੰਘਰਸ਼ ਕੀਤਾ, ਗੀਤਕਾਰ ਬਾਈ ਹੈਪੀ ਬਾਜਵਾ। ਹੈਪੀ ਬਾਜਵਾ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਪਹਿਲਾਂ ਤਾਂ ਮੈਂ ਹੈਪੀ ਬਾਜਵਾ ਦਾ ਸਟੂਡੀਓ 'ਚ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦਾ, ਕਿਉਂਕਿ ਹੈਪੀ ਬਾਜਵਾ ਮੇਰੇ ਨਾਲ ਨਿੱਜੀ ਪਰਿਵਾਰਕ ਲਿੰਕਾਂ ਦੇ ਵਿੱਚੋਂ ਵੀ ਆ ਤੇ ਆਪਾਂ ਕਹਿ ਲਈਏ ਵੀ ਇਕੱਲਾ ਗੀਤਕਾਰ ਨਹੀਂ, ਇਹ ਸਾਡਾ ਭਰਾ ਵੀ ਆ। ਪਹਿਲਾਂ ਆਪਾਂ ਇਹਦੇ ਨਾਲ ਪੂਰੀ ਗੱਲਬਾਤ ਕਰਾਂਗੇ ਵੀ ਇਹਨੂੰ ਜਿਹੜਾ ਗੀਤਕਾਰੀ ਦਾ ਜਿਹੜਾ ਲਿਖਣ ਦਾ ਸ਼ੌਂਕ ਹੈ ਕਿਵੇਂ ਪਿਆ। ਹੈਪੀ ਜੀ, ਤੁਹਾਡਾ ਬਾਲੀਵੁੱਡ ਨਾਲ ਤੇ ਪੰਜਾਬੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ, ਦੇਸ਼ਾਂ ਵਿਦੇਸ਼ਾਂ ਵਿੱਚ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਆਪਾਂ ਗੱਲ ਕਰੀਏ ਵੀ ਜਿਸ ਤਰ੍ਹਾਂ ਤੁਸੀਂ ਇੱਕ ਆਪਾਂ ਕਹਿ ਲਈਏ ਵੀ ਮਿਡਲ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ ਨਾ, ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਲਈਏ ਵੀ ਜਿਹੜਾ ਕਮਾਉਣਾ ਤੇ ਉਹੀ ਖਾਣਾ।
ਹਾਂਜੀ ਸਰ। ਹਾਂਜੀ ਹਾਂ।
ਤੇ ਤੁਸੀਂ ਇਸ ਲਾਈਨ ਦੇ ਵਿੱਚ ਤੁਸੀਂ ਕਿੱਧਰ ਕਿੱਧਰ ਨੂੰ ਚੱਲੇ ਹੋਗੇ, ਮੈਨੂੰ ਸਮਝ ਤੋਂ ਬਾਹਰ ਜਾ ਹੋ ਗਿਆ ਸੀ ਇੱਕ ਵਾਰੀ ਤਾਂ ਜਦੋਂ ਮੈਨੂੰ ਪਤਾ ਲੱਗਿਆ ਵੀ ਹੈਪੀ ਗੀਤ ਲਿਖਣ ਲੱਗ ਗਿਆ।
ਹਾਂਜੀ ਹਾਂਜੀ।
ਤੇ ਪਿਆਰੇ ਦਰਸ਼ਕੋ, ਇੱਕ ਗੱਲ ਸੱਚ ਵੱਡੀ ਗੱਲ ਮੈਂ ਜਿਹੜੀ ਤੁਹਾਨੂੰ ਦੱਸਣੀ ਚਾਹੁੰਦਾ ਵੀ ਜਿਹੜੇ ਹੈਪੀ ਦੇ ਗੀਤ ਨੇ, ਚੈਲੰਜ ਗੀਤ ਨੇ, ਪੂਰੇ ਘੈਂਟ ਗੀਤ ਨੇਗੇ। ਜੇ ਕਿਸੇ ਕਲਾਕਾਰ ਨੂੰ ਬਾਈ ਤੋਂ ਗੀਤ ਚਾਹੀਦਾ ਹੋਊਗਾ ਤਾਂ ਇਹਨਾਂ ਤੋਂ ਗੀਤ ਇਹਨਾਂ ਤੇ ਅੰਤਰਾ ਸਥਾਈ ਅੰਤਰਾ ਸੁਣ ਸਕਦਾ, ਇੱਕ ਵਾਰੀ ਕੋਈ ਗੱਲ ਕਰ ਸਕਦਾ। ਜੇ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਕਹੋ ਵੀ ਸਾਨੂੰ ਗੀਤ ਭੇਜ ਦੇ ਵੀ ਕੋਈ ਗੱਲ ਨਹੀਂ, ਅਸੀਂ ਸੋਚ ਕੇ ਦੱਸਾਂਗੇ, ਐਵੇਂ ਨਹੀਂ। ਇਹ ਬਾਈ ਨਾਲ ਤਾਂ ਆਪਾਂ ਨੰਬਰ ਵੀ ਬਾਈ ਦਾ ਦੱਸਾਂਗੇ ਪੂਰਾ ਵੀ ਕਿਸ ਤਰ੍ਹਾਂ ਦੇ ਜਿਹੜੇ ਗੀਤ ਨੇ ਉਹ ਲਿਖਦਾ ਹੈਗਾ। ਤੁਸੀਂ ਜਿਹੇ ਜਿਹੀ ਡਿਮਾਂਡ ਕਰਦੇ ਹੋ, ਜਿਸ ਤਰ੍ਹਾਂ ਦੀ ਤੁਹਾਡੀ ਡਿਮਾਂਡ ਆ, ਉਹੋ ਜਿਹਾ ਗੀਤ ਬਾਈ ਲਿਖ ਦਿੰਦਾ। ਠੀਕ ਹੈ ਹੈਪੀ?
ਹਾਂਜੀ ਹਾਂਜੀ ਬਾਈ।
ਤੇ ਆਪਾਂ ਅੱਛਾ, ਇੱਕ ਬਾਈ ਨੇ ਆਪ ਇੱਕ ਗੀਤ ਗਾਇਆ ਵੀ ਆ। ਹੈਪੀ, ਆਪਾਂ ਪਹਿਲਾਂ ਆਪਾਂ ਜਿਹੜੀ ਤੁਸੀਂ ਗੀਤ ਗਾਇਆ ਸੀ ਹਨਾ, ਪਹਿਲਾਂ ਦੋ ਬੋਲ ਸਾਡੇ ਦਰਸ਼ਕਾਂ ਨੂੰ ਪਹਿਲਾਂ ਉਹ ਸੁਣਾ, ਫਿਰ ਆਪਾਂ ਗਾਹਾਂ ਗੱਲਾਂ ਸ਼ੁਰੂ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਵੈਸੇ ਮੈਂ ਕਾਫੀ ਗੀਤ ਰਿਕਾਰਡ ਵੀ ਹੋਏ ਨੇ, ਜੋ ਮੈਂ ਦੋ ਆਪਣੇ ਖੁਦ ਕੀਤੇ ਆ, ਉਹਨਾਂ 'ਚ ਇੱਕ ਗੀਤ ਸੀ 11:45, ਉਹਦੇ ਮੈਂ ਦੋ ਬੋਲ ਤੁਹਾਨੂੰ ਸੁਣਾ ਦਿੰਦਾ।
ਹੂੰ ਹੂੰ
ਸੋਚਦੇ ਸੀ ਐਲਸ ਕਰੇ ਤੂੰ ਸ਼ੌਂਕ ਨਾਲ ਨੀ, ਕਰ ਗਈ ਪਲਾਂ ਚ ਮਿੱਤਰਾਂ ਦਾ ਬੁਰਾ ਹਾਲ ਨੀ। ਹਾਂ ਸੋਚਦੇ ਸੀ ਐਲਸ ਕਰੇ ਤੂੰ ਸ਼ੌਂਕ ਨਾਲ ਨੀ, ਕਰ ਗਈ ਪਲਾਂ ਚ ਮਿੱਤਰਾਂ ਦਾ ਬੁਰਾ ਹਾਲ ਨੀ। ਤੇਰੀ ਮਿਲੀ ਸੀ ਨਿਊਜ਼ ਰਾਤੀ ਇੰਸਟਾ ਤੋਂ ਜਿਉਂਦੇ ਜੀ ਯਾਰਾਂ ਨੂੰ ਰੋਲਤਾ। ਤੇਰਾ 11:45 ਚੜਿਆ ਜਹਾਜ਼ ਦਿੱਲੀਓਂ ਮੈਂ 12 ਵੱਜਦੇ ਨੂੰ ਬੋਧਕਾ ਦਾ ਡੱਟ ਖੋਲਤਾ ਨੀ। ਤੇਰਾ 11:45 ਚੜਿਆ ਜਹਾਜ਼ ਦਿੱਲੀਓਂ ਮੈਂ 12 ਵੱਜਦੇ ਨੂੰ ਬੋਧਕਾ ਦਾ ਡੱਟ ਖੋਲਤਾ।
ਅੱਛਾ, ਇਹ ਤੁਹਾਡਾ ਲਿਖਿਆ ਗੀਤ ਹੈ ਵੀ?
ਹਾਂਜੀ ਹਾਂਜੀ, ਮੇਰਾ ਲਿਖਿਆ ਹੋਇਆ ਗਾਇਆ ਵੀ ਹੋਇਆ, ਰਿਕਾਰਡ ਹੋਇਆ ਹੋਇਆ, YouTube ਤੇ ਹੈਗਾ ਜੀ, ਹੈਪੀ ਰਿਕਾਰਡ ਦੇ ਚੈਨਲ ਤੇ।
ਅੱਛਾ, ਗੀਤ ਰਿਕਾਰਡ ਹੋ ਚੁੱਕਿਆ ਹੈ। ਅੱਛਾ ਅੱਛਾ, ਉਹਦੇ ਤੇ ਚੱਲਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਤਾਂ ਤੁਸੀਂ ਵੀ ਫਿਰ ਮਤਲਬ ਐਂ ਕਹਿ ਲਈਏ ਵੀ ਜ਼ਿੰਦਗੀ ਨੂੰ ਟੱਚ ਕਰ ਰਹੇ ਹੋ ਹੈਂ ਪੂਰਾ, ਐਨ ਹਕੀਕਤਾਂ ਨੂੰ ਲਵੇ ਲਾ ਰਹੇ ਹੋ ਹੈਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਅੱਛਾ, ਇੱਕ ਗੀਤ ਹੋਰ ਸੁਣਾਓ, ਫਿਰ ਆਪਾਂ ਗੱਲਾਂ ਸ਼ੁਰੂ ਕਰਾਂਗੇ।
ਇੱਕ ਲੋਕ ਤੱਥ ਕੀਤਾ ਸੀ ਜੀ, ਇਹ 11:45 ਤੋਂ ਪਹਿਲਾਂ ਕੀਤਾ ਸੀ, ਉਹ ਲੋਕ ਤੱਥ ਕੀਤਾ ਸੀ ਵੈਸੇ ਹੀ ਆਪਣਾ, ਉਹ ਵੀ ਰਿਕਾਰਡ ਹੋਇਆ ਵਾ।
ਹੂੰ ਹੂੰ ਹੂੰ
ਤੇ ਉਹ ਸੀਗਾ, ਨਿੱਕੀ ਜੀ ਉਮਰ ਚ ਨਾ ਨਸ਼ੇ ਕਰੀਏ, ਯਾਰ ਘਰੇ ਜਾ ਕੇ ਕਰੋ ਯਾਰ ਮਾਰਨਾ, ਰਾਹ 'ਚ ਜਾਂਦੀ ਕੁੜੀ ਨੂੰ ਕਦੇ ਨਾ ਛੇੜੀਏ, ਰੱਖੀਏ ਵੀ ਖੁੱਲਾ ਵੀਹੀਂ ਵਾਲਾ ਵਾਰਨਾ, ਜਿੱਥੇ ਹੋਵੇ ਜਾਣ ਪਹਿਚਾਣ ਮਿੱਤਰੋ ਏ ਉੱਥੇ ਕਹਿਰ ਢਾਈਏ ਨਾ। ਹਾਂ ਵਿਆਹ ਤੋਂ ਬਾਅਦ ਕਦੇ ਆਸ਼ਕੀ ਨਹੀਂ ਪੁੱਗਦੀ, ਪਿੰਡ 'ਚ ਕਦੇ ਵੀ ਕਿਤੇ ਵੈਰ ਪਾਈਏ ਨਾ। ਵਿਆਹ ਤੋਂ ਬਾਅਦ ਕਦੇ ਆਸ਼ਕੀ ਨਹੀਂ ਪੁੱਗਦੀ, ਪਿੰਡ 'ਚ ਕਦੇ ਵੀ ਕਿਤੇ ਵੈਰ ਪਾਈਏ ਨਾ।
ਅੱਛਾ ਹੈਪੀ, ਇਹ ਜਿਵੇਂ ਤੁਹਾਡੇ ਆਈਡੀਏ ਨੇ ਜਿਹੜੇ, ਆਈਡੀਏ ਬਹੁਤ ਸਟਰੋਂਗ ਨੇ, ਬਹੁਤ ਵਧੀਆ ਆਈਡੀਏ ਨੇਗੇ ਇਹ।
ਹਾਂਜੀ ਬਾਈ। Thank you ਜੀ, ਸ਼ੁਕਰੀਆ ਜੀ, thank you.
ਅੱਛਾ, ਦੂਜੀ ਗੱਲ ਆਪਾਂ ਸ਼ੁਰੂ ਕਰੀਏ ਵੀ ਤੁਸੀਂ ਆਪਦੇ ਕੰਮ ਧੰਦੇ ਦੇ ਨਾਲ ਨਾਲ ਇੱਧਰ ਫਿਰ ਟਾਈਮ ਕਿਵੇਂ ਕੱਢਦੇ ਹੋ ਗੀਤਕਾਰੀ ਦੇ ਵਿੱਚ?
ਇਹ ਤਾਂ ਜੀ ਜਿਵੇਂ ਕਹਿ ਲਈਏ ਇੱਕ ਲਿਰਿਸਿਸਟ ਨੂੰ ਮਾਹੌਲ ਮਿਲਣਾ ਚਾਹੀਦਾ ਹੈ ਨਾ ਜੀ, ਕੋਈ ਵੀ ਗੀਤ ਲਿਖਣ ਵਾਸਤੇ।
ਹੂੰ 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 ਅੱਛਾ, ਇੱਕ ਸਭ ਤੋਂ ਵੱਡੀ ਗੱਲ ਪਿਆਰੇ ਦਰਸ਼ਕੋ, ਮੈਂ ਚਲੋ ਕਹਿਣਾ ਤਾਂ ਨਹੀਂ ਚਾਹੀਦਾ ਹੁੰਦਾ, ਜੇ ਆਪਾਂ ਕਹਿ ਦਈਏ ਵੀ ਜਿਵੇਂ ਬਾਈ ਦੀ ਥੋੜ੍ਹਾ ਜਿਹਾ ਇਹਨਾਂ ਨੂੰ ਮਤਲਬ ਅੱਖਾਂ ਤੋਂ ਥੋੜ੍ਹੀ ਜਿਹੀ ਪ੍ਰੋਬਲਮ ਦੇ ਵਿੱਚ ਨੇਗੇ, ਪਰ ਫਿਰ ਵੀ ਮੈਂ ਇਹਨਾਂ ਨੂੰ ਧੰਨ ਮੰਨਦਾ।
ਬਸ ਜਿਵੇਂ ਦਾ ਮਾਹੌਲ ਹੁੰਦਾ ਆਲੇ ਦੁਆਲੇ ਦੇਖਦੇ ਹਾਂ, ਬਸ ਉਵੇਂ ਦੀ ਲਿਖ ਦਈਦਾ ਜੀ।
ਨਹੀਂ ਬੰਦਾ ਕੋਈ ਇਸ ਤਰ੍ਹਾਂ ਦਾ ਹੋਵੇ ਨਾ, ਅਗਲਾ ਕਹਿੰਦਾ ਛੱਡ ਯਾਰ ਖਹਿੜਾ, ਆਪਾਂ ਵੈਸੇ ਹੀ ਆਪਾਂ ਨੂੰ ਸਮੱਸਿਆ ਹੈਗੀ ਗੀਤ ਲਿਖਣ ਨਾਲ ਆਪਾਂ ਨੂੰ ਹੋਰ ਜ਼ਿਆਦਾ ਨਾ ਵਾਝੇ। ਪਰ ਮੈਂ ਬਾਈ ਨੂੰ ਇਸ ਗੱਲ ਤੋਂ ਧੰਨ ਹੈਗਾ ਵੀ ਤੁਸੀਂ ਇਹਨਾਂ ਨੂੰ ਕਿਤੇ ਲਿਖਦੇ ਨੂੰ ਜਾਂ ਪੜ੍ਹਦੇ ਨੂੰ ਦੇਖੋਗੇ, ਤੁਹਾਡਾ ਵੀ ਜਜ਼ਬਾ ਵਧੂਗਾ ਵੀ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਆਪਾਂ ਕਹਿ ਲਈਏ ਵੀ ਜਿਸ ਤਰ੍ਹਾਂ ਸੰਜਾਖੇ ਨੇ ਵੀ ਅੱਖਾਂ ਤੋਂ ਵੀ ਦਿਖਦਾ ਤੇ ਵਧੀਆ ਪੜ੍ਹੇ ਲਿਖੇ ਵੀ ਨੇ, ਹੋਰ ਵੀ ਨੇ, ਪਰ ਜਿਵੇਂ ਹੈਪੀ ਬਾਜਵਾ ਜੀ ਦਾ ਜਿਹੜਾ ਸੰਘਰਸ਼ ਹੈਗਾ ਮੈਂ ਉਹਨੂੰ ਸਲਾਮ ਕਰਦਾ। ਤੇ ਹੈਪੀ ਵੀਰ ਵੀ ਜਿਹੜੀ ਤੁਹਾਨੂੰ ਅੱਖਾਂ ਦੀ ਪ੍ਰੋਬਲਮ ਹੈ, ਕੀ ਇਹ ਜਮਾਂਦਰੂ ਹੋਈ ਹੈ ਕਿਸ ਤਰ੍ਹਾਂ?
ਹਾਂਜੀ ਭਾਜੀ, ਇਹ ਜਨਮ ਤੋਂ ਹੀ ਸੀ।
ਹੂੰ
ਬਾਕੀ ਚਲੋ ਸਹੀ ਆ, ਆਪਾਂ ਕਹਿੰਦੇ ਹਾਂ ਕਈ ਵਾਰੀ ਨਾ ਕਿਸੇ ਕੋਲੇ ਸਭ ਕੁਛ ਹੁੰਦਾ, ਕੋਈ ਨਾ ਕੋਈ ਚੀਜ਼ ਦੀ ਘਾਟ ਹੁੰਦੀ ਹੈ ਨਾ।
ਹੂੰ
ਹਾਂਜੀ, ਆਪਾਂ ਨੂੰ ਵੀ ਚਲੋ ਜਿਵੇਂ ਹੁਣ ਕਹਿ ਲਈਏ ਵੀ ਸਿੰਗਿੰਗ ਦਾ ਜਾਂ ਲਿਖਣ ਦਾ ਗੋਡ ਗਿਫਟ ਹੀ ਮਿਲਿਆ ਹੈ ਨਾ ਜੀ, ਅਤੇ ਕੋਈ ਨਾ ਕੋਈ ਚੀਜ਼ ਚਲੋ ਰੱਬ।
ਹੂੰ ਆਪਾਂ ਕਹਿ ਵੀ ਇਹ ਮੰਨ ਸਕਦੇ ਹਾਂ ਵੀ ਪਰਮਾਤਮਾ ਨੇ ਇੱਕ ਚੀਜ਼ ਲੈਤੀ ਹੈ ਤੇ ਦੋ ਦਿੱਤੀਆਂ ਨੇ,
ਹਾਂਜੀ ਹਾਂਜੀ ਹਾਂ, ਇਹ ਚੀਜ਼ ਹੋ ਸਕਦਾ ਜੀ, ਇਹ ਚੀਜ਼ ਮੰਨ ਸਕਦੇ ਆਪਾਂ ਜੀ।
ਹੈਨਾ? ਤੁਹਾਨੂੰ ਕਿਸੇ ਚੀਜ਼ ਦਾ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਇਸ ਚੀਜ਼ ਦੇ ਵਿੱਚ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਪਿਆਰੇ ਦਰਸ਼ਕੋ, ਦੇਖੋ ਤੁਸੀਂ ਜਿੰਦਾ ਦਿਲ ਆਦਮੀ ਇਹਨਾਂ ਨੂੰ ਕਹਿੰਦੇ ਨੇ ਵੀ ਅਸੀਂ ਸਭ ਕੁਝ ਹੁੰਦੇ ਹੋਏ ਵੀ ਅਸੀਂ ਪਰਮਾਤਮਾ ਨੂੰ ਜਾਂ ਆਪਾਂ ਕਹਿ ਲਈਏ ਵਾਹਿਗੁਰੂ ਅੱਲਾ ਨੂੰ ਕਿਸੇ ਨੂੰ ਵੀ ਕੋਸਦੇ ਰਹਿੰਦੇ ਹਾਂ ਵੀ ਸਾਨੂੰ ਆਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ। ਇਹ ਬਾਈ ਦੀ ਤੁਸੀਂ ਵਰਡਿੰਗ ਸੁਣੀ ਹੋਈ ਆ ਵੀ ਇਹਨਾਂ ਨੂੰ ਕਿਸੇ ਕਿਸਮ ਦਾ ਪਰਮਾਤਮਾ ਪ੍ਰਤੀ ਕੋਈ ਗਿਲਾ ਸ਼ਿਕਵਾ ਨਹੀਂ ਵੀ ਇਹਨਾਂ ਨੂੰ ਅੱਖਾਂ ਦੇ ਵਿੱਚੋਂ ਇਸ ਤਰ੍ਹਾਂ ਥੋੜ੍ਹੀ ਜਿਹੀ ਕੋਈ ਮਤਲਬ ਪ੍ਰੋਬਲਮ ਦਿੱਤੀ ਤਾਂ, ਪਰ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਵੀ ਪਰਮਾਤਮਾ ਨੇ ਜੇ ਇੱਕ ਚੀਜ਼ ਲਈ ਆ ਤਾਂ ਮੈਨੂੰ ਦੋ ਦਿੱਤੀਆਂ ਵੀ ਨੇ।
ਹਾਂਜੀ।
ਤੇ ਅੱਛਾ ਹੈਪੀ, ਜਿਸ ਤਰ੍ਹਾਂ ਆਪਾਂ ਕਹੀਏ ਤੁਹਾਡੇ ਗੀਤ ਕਿਹੜੇ ਕਿਹੜੇ ਹੁਣ ਤੱਕ ਰਿਕਾਰਡ ਹੋ ਚੁੱਕੇ ਨੇ?
ਇੱਕ ਤਾਂ ਭਾਜੀ ਸਭ ਤੋਂ ਪਹਿਲਾਂ ਆਇਆ 2018 'ਚ ਜੀ, ਮੈਡਮ ਦਲਜੀਤ ਕੌਰ ਪਟਿਆਲਾ, ਉਹ ਇਸ ਟਾਈਮ ਆਪਣੇ ਦੁਨੀਆ 'ਤੇ ਹੈ ਨਹੀਂ।
ਹੂੰ ਹੂੰ
ਉਹ ਥੋੜ੍ਹੀ ਜਿਹੀ ਬਿਮਾਰ ਰਹਿਣ ਕਰਕੇ ਉਹਨਾਂ ਦੀ ਡੈਥ ਹੋ ਗਈ ਸੀ ਸਾਲ ਕੁ ਪਹਿਲਾਂ।
ਅੱਛਾ, ਉਹਨਾਂ ਦੇ ਕਿਹੜੇ ਕਿਹੜੇ ਗੀਤ ਸੀ ਉਹਨਾਂ ਦੇ ਬੋਲ?
ਉਹਨਾਂ ਨੇ ਦੋ ਗੀਤ ਮੇਰੇ ਗਾਏ ਆ ਜੀ। 2018 'ਚ ਵਿਚੋਲਾ ਗੀਤ ਆਇਆ ਸੀ ਔਰ 2021 'ਚ ਕੀਤਾ ਸੀ ਸਰਾਰਾ ਗੀਤ।
ਹੂੰ ਕੋਈ ਉਹਦਾ ਕੋਈ ਤੁਹਾਡੇ ਕੋਲ ਜ਼ਿਆਦਾ ਕੋਈ ਸਥਾਈ ਅੰਤਰਾ ਕੋਈ ਹੈਗਾ?
ਹਾਂਜੀ, ਸਰਾਰਾ ਗੀਤ ਦਾ ਹੈਗਾ ਆਪਾਂ ਨੂੰ, ਕੋਈ ਚੱਕਰ ਨਹੀਂ, ਸੁਣਾ ਦਿੰਦੇ।
ਦੱਸੋ, ਸੁਣਾਓ।
ਸੁਣੇ ਜੇ ਸੁਣਾਵਾਂ ਜੱਟਾ ਦਿਲ ਵਾਲਾ ਹਾਲ ਵੇ, ਆਪਣੀ ਲੱਗੀ ਨੂੰ ਸੱਚੀ ਹੋ ਗਏ 3 ਸਾਲ ਵੇ। ਸੁਣੇ ਜੇ ਸੁਣਾਵਾਂ ਜੱਟਾ ਦਿਲ ਵਾਲਾ ਹਾਲ ਵੇ, ਆਪਣੀ ਲੱਗੀ ਨੂੰ ਸੱਚੀ ਹੋ ਗਏ 3 ਸਾਲ ਵੇ। ਬਹੁਤੀ ਨੀ ਡਿਮਾਂਡ ਇੱਕ ਛੋਟੀ ਜੀ ਕੇ ਜਿਉਂਦੇ ਜੀ ਘੁਮਾ ਦੇ ਆਗਰਾ। ਇੱਕ ਘੈਂਟ ਜਿਹਾ ਸਰਾਰਾ ਸੰਗਰੂਰ ਵਾਲਿਆ ਤੇ ਦੂਜਾ ਪੈਰਾਂ ਨੂੰ ਕਰਾ ਦੇ ਝਾਂਜਰਾਂ।
ਅੱਛਾ
ਘੈਂਟ ਜਿਹਾ ਸਰਾਰਾ ਸੰਗਰੂਰ ਵਾਲਿਆ ਤੇ ਦੂਜਾ ਪੈਰਾਂ ਨੂੰ ਕਰਾ ਦੇ ਝਾਂਜਰਾਂ।
ਅੱਛਾ, ਇਹ ਕਿਸੇ ਨੇ ਮੰਗਿਆ ਤਾਂ ਨਹੀਂ ਤੇਥੋਂ?
ਨਹੀਂ ਜੀ, ਮੈਡਮ ਨੇ ਰਿਲੀਜ਼ ਕੀਤਾ ਸਰਾ, ਨਾ ਨਾ ਜੀ, ਆਪਾਂ ਦਿੱਤਾ ਨਹੀਂ ਜੀ।
ਨਾ, ਮੈਂ ਕਈ ਵਾਰੀ ਕਿਤੇ ਕਹਿੰਦਾ ਵੀ ਸੰਗਰੂਰ ਆ, ਕਹਾ ਕੀ ਆ ਘਰੇ ਮੈਡਮ ਤੰਗ ਕਰਦੇ ਵੀ ਕਦੇ ਨਾ ਮੈਨੂੰ ਸੁਣਾ ਗਿਆ।
ਨਹੀਂ ਨਹੀਂ ਜੀ ਉਹ, ਹਾਂਜੀ ਹਾਂਜੀ। ਨਹੀਂ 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 ਜੀ, ਐਵੇਂ ਦਾ ਕੋਈ ਉਹ ਨਹੀਂ, ਬਸ ਇੱਕ ਜਿਵੇਂ ਦੀ ਆਪਾਂ ਕਹਿ ਲਈਏ ਦਾ ਸਰੋਤਿਆਂ ਨੂੰ ਸੁਣਨਾ ਵਧੀਆ ਲੱਗਦਾ, ਉਵੇਂ ਦੀ ਚੀਜ਼।
ਹਾਂ, ਅੱਛਾ ਚਲੋ ਆਪਾਂ ਗੱਲ ਕਰੀਏ ਵੀ ਤੁਹਾਨੂੰ ਇਸ ਲਾਈਨ ਦੇ ਵਿੱਚ ਆਉਣ ਵਿੱਚ ਤੁਹਾਡੇ ਪਰਿਵਾਰ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲ ਰਿਹਾ ਤੁਹਾਨੂੰ?
ਪਰਿਵਾਰ 'ਚ ਵਧੀਆ ਸਹਿਯੋਗ ਮਿਲਿਆ ਜੀ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਨੇ ਆਪਣੇ?
ਪਰਿਵਾਰ 'ਚ ਮੰਮੀ ਡੈਡੀ ਨੇ ਜੀ, ਦੋ ਮੇਰੇ ਛੋਟੇ ਭਰਾ ਨੇ, ਇੱਕ ਸਿਸਟਰ ਆ, ਉਹ ਮੈਰਿਡ ਨੇ।
ਤੁਸੀਂ ਮੈਰਿਡ ਹੋਏ ਹੋ ਕਿ ਮੈਰਿਡ ਹੈ?
ਨਹੀਂ ਨਹੀਂ, ਆਪਾਂ ਹਾਲੇ ਅਨਮੈਰਿਡ ਹੀ ਹਾਂ ਜੀ।
ਅੱਛਾ, ਫਿਰ ਵਿਆਹ ਵੂਹ ਕਰਨ ਬਾਰੇ ਕੋਈ ਇਰਾਦਾ ਹੈਗਾ ਹੁਣ ਹਜੇ ਕਿ ਨਹੀਂ ਹਜੇ, ਕਿ ਹਜੇ ਹੋਰ ਰਿਕੁਐਸਟਾਂ ਕਰਨੀਆਂ ਨੇ?
ਹਾਂਜੀ। ਨਹੀਂ, ਹਾਲੇ ਹੋਰ ਦੇਖਦੇ ਹਾਂ ਜੀ, ਕੋਈ ਗੱਲ ਨਹੀਂ, ਵਿਆਹ ਵੀ ਉਹ ਵੀ ਜ਼ਰੂਰੀ ਹੈ, ਚਲੋ ਉਹ ਵੀ ਕਰਾ ਲਾਂਗੇ, ਹੈ ਨਾ ਜੀ। ਬਾਕੀ ਸਹੀ ਹੈ ਹਾਲੇ ਫਿਲਹਾਲ ਲਈ।
ਜ਼ਿੰਦਗੀ ਚੱਲ ਰਹੀ ਹੈ, ਵਧੀਆ ਕੱਟ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਹੋਰ ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਗੀਤਕਾਰਾਂ ਨੂੰ, ਕਲਾਕਾਰਾਂ ਨੂੰ ਕਿਹੋ ਜਿਹਾ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਇਹੀ ਹੈ ਜੀ, ਜੋ ਵੀ ਚੀਜ਼ ਆ ਨਾ, ਮੰਨ ਕੇ ਚਲੋ ਸੁਣਨ ਵਾਲਿਆਂ ਨੂੰ ਵੀ ਮੈਸੇਜ ਆ ਵੀ ਚਲੋ ਸੁਣੋ ਹਰ ਇੱਕ ਚੀਜ਼ ਹੈ ਨਾ, ਉਹਨੂੰ ਆਪਦੇ 'ਤੇ ਨਾ ਫੀਲ ਹੋਣ ਦਿਓ ਵੀ ਇਹ ਚੀਜ਼ ਮੇਰੇ 'ਤੇ ਹੀ ਬਣੀ ਆ, ਕਿਉਂਕਿ ਕਈ ਚੀਜ਼ਾਂ ਗਲਤ ਵੀ ਹੁੰਦੀਆਂ ਨੇ, ਕਈ ਸਹੀ ਵੀ ਬਣੀਆਂ ਹੁੰਦੀਆਂ ਨੇ ਨਾ ਜੀ।
ਹੂੰ ਹੂੰ ਆਪਾਂ ਕਹਿ ਲਈਏ, ਮੈਂ ਤੁਹਾਡੀ ਗੱਲ ਰੋਕਦਾ ਵੀ ਆਪਾਂ ਕਹਿ ਲਈਏ ਵੀ ਜਿਹੜਾ ਸੋਸ਼ਲ ਮੀਡੀਆ ਹੈ ਉਹਦੇ ਤੇ ਚੰਗਾ ਵੀ ਬਹੁਤ ਪਿਆ ਤੇ ਮਾੜਾ ਵੀ ਬਹੁਤ ਪਿਆ।
ਔਰ ਹਾਂਜੀ ਹਾਂਜੀ।
ਉਹ ਅਸੀਂ ਦੇਖਣਾ ਵੀ ਅਸੀਂ ਕੀ ਸੁਣਨਾ ਹੈ, ਹੈਨਾ?
ਜੀ ਭਾਈ। ਹਾਂਜੀ।
ਤੇ ਕਈ ਲੋਕਾਂ ਨੂੰ ਵੀ ਜ਼ਿਆਦਾ ਭਗਤ ਬਣਦੇ ਨੇ ਵੀ ਉਹ ਹਰ ਇੱਕ ਗੱਲ ਦੇ ਉੱਤੇ ਉਹਨਾਂ ਦਾ ਕੰਮ ਹੁੰਦਾ ਕਮੈਂਟ ਕਰਨਾ, ਵੀ ਚਾਹੇ ਦੀ ਕੁਛ।
ਹਾਂਜੀ
ਮੈਂ ਇੱਕ ਵਾਰੀ ਇੱਕ ਸੋਚਿਆ, ਮਤਲਬ ਕਿਸੇ ਦਾ ਦੇਖਿਆ, ਲੋਕ ਤਾਂ ਕਈ ਤਾਂ ਇਹੋ ਜਿਹੇ ਨੇ ਵੀ ਜੇ ਨੈੱਟ ਕਿਤੇ ਘੱਟ ਹੋਵੇ ਉਹਨਾਂ ਨੂੰ ਐਂ ਹੁੰਦਾ ਵੀ ਥੱਲੇ ਕਮੈਂਟ ਪੜ੍ਹਦੇ ਵੀ ਨਹੀਂ ਵੀ ਕੀ ਹੈ। ਉਹ ਇਹ ਵੀ ਨਹੀਂ ਦੇਖਦੇ ਵੀ ਬੰਦੇ ਦੀ ਵੀਡੀਓ ਕਿਹੋ ਜਿਹੀ ਆ, ਦੇਖਦੇ ਨਹੀਂ ਕੁਛ, ਥੱਲੇ ਕਮੈਂਟਾਂ ਨੂੰ ਦੇਖ ਦੇਖ ਹੀ ਲਿਖੀ ਜਾਂਦੇ ਨੇ।
ਹਾਂਜੀ ਹਾਂਜੀ ਭਾਈ। ਜੀ ਬਿਲਕੁਲ ਬਿਲਕੁਲ।
ਉਹ ਇੱਕ ਹੈ ਤਾਂ ਹਾਸੀ, ਮਤਲਬ ਆਪਾਂ ਕਹਿ ਲਈਏ ਵੀ ਹਾਸੀ ਜਿਹੀ ਵਾਲਾ ਹੀ ਚੁਟਕਲਾ ਹੀ ਸੀਗਾ।
ਹਾਂਜੀ।
ਉਹ ਕਿਸੇ ਨੇ ਅਜੇ ਪਾਇਆ ਤਾਂ ਹੋਰ ਕਿਸੇ ਦੇ, ਤੇ ਉਹ ਬੰਦਾ ਚੱਕੀ ਜਾਂਦੇ ਸੀਗੇ, ਚੱਕੀ ਜਾਂਦੇ ਨੂੰ ਥੱਲੇ ਲਿਖਦਾ, ਕਹਿੰਦਾ ਵੈਰੀ ਨਾਈਸ। ਉਹ ਖੁੱਲਣ ਤੋਂ ਪਹਿਲਾਂ ਹੀ ਕਮੈਂਟ ਕਰੀ ਜਾਂਦਾ।
ਅੱਛਾ ਜੀ। ਅੱਛਾ ਅੱਛਾ ਜੀ।
ਲੋਕਾਂ ਦੀ ਇਹੋ ਜਿਹੀ ਮਾਨਸਿਕਤਾ ਹੋਈ ਹੋਈ ਆ ਵੀ ਦੇਖਦੇ ਹੀ ਨਹੀਂ ਨਾ ਸੁਣਦੇ ਨੇ, ਥੱਲੇ ਕਮੈਂਟ ਕਰਨਾ ਲਾਜ਼ਮੀ ਸਮਝਦੇ ਨੇ।
ਬਿਲਕੁਲ। ਪਤਾ ਕੀ ਆ ਭਾਈ, ਹਾਂਜੀ। ਹਾਂਜੀ, ਬਸ ਉਹਦੇ 'ਚ।
ਵੀ ਇਹ ਨਹੀਂ ਦੇਖਦੇ ਵੀ ਯਾਰ ਵੀ ਇਹਨੇ ਗਾਇਆ ਕੀ ਹੈ, ਇਹ ਕਹਿਣਾ ਕੀ ਚਾਹੁੰਦਾ ਹੈ।
ਹਾਂਜੀ। ਨਹੀਂ ਨਹੀਂ, ਉਹ ਚੀਜ਼ ਨਹੀਂ ਜੀ।
ਉਹਦੇ ਥੱਲੇ ਬਸ ਕਮੈਂਟ ਹੈ, ਜੇ ਤਾਂ ਤੁਸੀਂ ਕੋਈ ਥੱਲੇ ਲਿਖੋ, ਉਸ ਦੀ ਕਾਪੀ ਕਰਕੇ ਬਸ ਥੱਲੇ ਲਿਖੀ ਜਾਂਦੇ।
ਜੀ ਜੀ, ਉਹ ਚੀਜ਼ਾਂ ਪੜ੍ਹਦੇ ਨਹੀਂ ਨਾ ਸੁਣਦੇ ਆ ਲੋਕ, ਬਸ ਕਮੈਂਟਾਂ ਦੀ ਹੈ ਥੋੜ੍ਹੀ ਆਦਤ।
ਤੇ ਤੇਜ਼ੀ ਤੇਜ਼ੀ ਵਾਲੀ ਦੁਨੀਆ, ਬਸ ਲੋਕ ਆਹ ਗੂਠਿਆਂ ਜਿਹਾਂ ਨੂੰ ਤੇ ਲਿਖਣਾ ਇਹਨੂੰ ਪਸੰਦ ਸਮਝਦੇ ਨੇ।
ਹਾਂਜੀ ਹਾਂਜੀ ਹਾਂਜੀ, ਬਸ ਇਹ ਅੱਜ ਕੱਲ੍ਹ ਫੀਲਿੰਗ ਹੀ ਚੈਟ 'ਤੇ ਰਹਿ ਗਈਆਂ ਜੀ।
ਚੈਟ ਤੇ ਰਹਿ ਗਈਆਂ। ਹੋਰ ਕੋਈ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਇੱਕ ਪਿਆਰਾ ਜਿਹਾ ਗੀਤ, ਕੋਈ Song ਤੁਹਾਡਾ ਸੋਹਣਾ ਜਿਹਾ ਸੁਣਾ ਦਿਓ ਜ਼ਰੂਰ।
ਸੋਹਣਾ ਜਿਹਾ ਹੁਣ ਜੀ ਕਰ ਰਿਹਾ ਇੱਕ ਨਿਊ Song, ਵੈਸੇ ਉਹ ਥੋੜ੍ਹੀ ਜਿਹੀ ਡੰਮੀ ਜਿਹੀ ਕੀਤੀ ਆ।
ਹੂੰ
ਅਤੇ ਜਿਵੇਂ ਹੁਣ ਅੱਜ ਦੇ ਟਾਈਮ ਚੱਲ ਰਿਹਾ ਇੰਸਟਾਗ੍ਰਾਮ, ਉਹ ਇੰਸਟਾ 'ਤੇ ਹੈ ਜੀ।
ਹੂੰ ਵੈਰੀ ਗੁੱਡ,
ਕਹਿੰਦੇ 21 ਸੀ ਤਰੀਕ ਉਦੋਂ ਸਨ ਵੀ 21 ਸੀ, ਜਦੋਂ ਮੈਸੇਜ ਚੰਨਾ ਵੇ ਤੇਰਾ ਆਇਆ ਸੀ। ਸੰਗ ਦੀ ਜਹੀ ਨੇ ਮੈਂ ਵੀ ਕੀਤਾ ਰਿਪਲਾਈ, ਤੁਸੀਂ ਹਾਲ ਮੈਨੂੰ ਦਿਲ ਦਾ ਸੁਣਾਇਆ ਸੀ। ਮੈਂ ਸੀ ਰੈਜੀਡੈਂਸ ਮੋਗਾ, ਤੁਹਾਡਾ ਜ਼ਿਲ੍ਹਾ ਸੰਗਰੂਰ ਸੀ, ਪਸੰਦ ਉਹਦੀ ਆਇਆ ਜੱਟੀ ਨੂੰ। ਬੇ ਮੈਂ ਸੁਬ੍ਹਾ ਸ਼ਾਮ ਇੰਸਟਾ ਦਾ ਕਰਾਂ ਧੰਨਵਾਦ, ਜੀ ਨੇ ਤੇਰੇ ਨਾਮ ਲਾਇਆ ਜੱਟੀ ਨੂੰ। ਸੁਬ੍ਹਾ ਸ਼ਾਮ ਇੰਸਟਾ ਦਾ ਕਰਾਂ ਧੰਨਵਾਦ, ਜੀ ਨੇ ਤੇਰੇ ਨਾਮ ਲਾਇਆ ਜੱਟੀ ਨੂੰ। ਇਹ ਚੀਜ਼ ਹੈ ਜੀ।
very good. Happy ਜੀ, ਆਪਾਂ ਫੇਰ ਤੁਹਾਡੇ ਨਾਲ ਇਸੇ ਚੈਨਲ ਤੇ ਫੇਰ ਕਿਸੇ ਦਿਨ ਮੁਲਾਕਾਤ ਕਰਾਂਗੇ।
ਜੀ ਭਾਈ, thank you ਜੀ।
ਤੇ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਤੇ ਫੇਰ ਕਿਸੇ ਦਿਨ ਮਿਲਦੇ ਹਾਂ।
ਹਾਂਜੀ ਭਾਈ, ਜ਼ਰੂਰ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ।